ਕੀ ਗੱਲ ਕੀ ਹੋਈ?
ਜੀ, ਮੇਰੇ ਗੈਰੇਜ 'ਤੇ ਇੱਥੇ ਮੈਂ ਗੱਡੀ ਲਿਆਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ।
ਅੱਛਾ, ਤੇ ਕੀ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤਾਂ ਕੋਈ ਨਹੀਂ ਜੀ, ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਅਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜੇ ਨੰਬਰ ਤੋਂ ਆ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ, ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ।
ਤੁਹਾਨੂੰ ਫੋਨ ਕਿੰਨੇ ਦਿਨ ਹੋਇਆ ਸੀ?
ਮੈਨੂੰ ਜੀ ਤਕਰੀਬਨ ਕੋਈ 2 ਜਾਂ 3 ਮਾਰਚ ਤੋਂ ਫੋਨ ਆ ਰਿਹਾ।
ਕੀ ਕਹਿ ਰਹੇ ਆ?
ਤੁਸੀਂ ਉਹਦੀ ਕੋਈ ਕਾਰਵਾਈ ਵਗੈਰਾ ਕਿਸੇ ਨੂੰ ਕੋਈ ਦੱਸਿਆ ਵਗੈਰਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥਰੈਡ ਕਾਲਸ ਵਗੈਰਾ ਜਾਂ ਕੁਛ ਵੀ ਇੱਦਾਂ ਦੀ ਸ਼ਰਾਰਤ ਅਨੁਸਾਰ।
ਕੀ ਕਿਹਾ ਗਿਆ ਉਹਨਾਂ ਨੂੰ? ਕੀ ਕਹਿੰਦੇ ਸੀ ਤੁਹਾਨੂੰ?
ਫੋਨ ਮੈਂ ਚੱਕਿਆ ਨਹੀਂ ਜੀ, ਫੋਨ ਮੈਂ ਚੱਕਿਆ ਨਹੀਂ ਉਹਨਾਂ ਦਾ।
ਤੇ ਹੁਣ ਕੀ ਗੱਲ ਹੋਈ?
ਹੁਣ ਜੀ ਮੇਰੇ ਗੈਰੇਜ 'ਤੇ ਉਹਨਾਂ ਨੇ ਤਿੰਨ ਫਾਇਰਿੰਗ ਕੀਤੀ ਹੈ, ਗੋਲੀਆਂ ਚਲਾ ਕੇ ਚਲ ਗਏ।
ਤੇ ਕਿੰਨੇ ਜਾਣੇ ਸੀ?
ਇਸ ਬਾਰੇ ਮੈਨੂੰ ਪਤਾ ਨਹੀਂ, ਮੈਂ ਖੁਦ ਅੰਮ੍ਰਿਤਸਰ ਸੀ ਅਤੇ ਇੱਥੋਂ ਮੈਨੂੰ ਕਿਸੇ ਨਿੱਜੀ ਮੇਰੇ ਸੱਜਣ ਨੇ ਫੋਨ ਕੀਤਾ ਕਿ ਤੁਹਾਡੇ ਦਾ ਗੈਰੇਜ 'ਤੇ ਗੋਲੀਆਂ ਚਲਾ ਕੇ ਗਏ, ਤੁਸੀਂ ਆਓ।
ਫਾਇਰਿੰਗ ਕਰਨ ਤੋਂ ਬਾਅਦ ਨਹੀਂ ਕੋਈ ਫੋਨ ਆਇਆ?
ਫਾਇਰਿੰਗ ਕਰਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਜੀ।
ਤੇ ਕੀ ਮੰਗ ਕਰਦੇ?
ਮੰਗ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਜੋ ਵਪਾਰੀਆਂ ਵਾਸਤੇ ਸੁਵਿਧਾ ਵਾ, ਦੇਖੋ ਹੁਣ ਇੰਨੀਆਂ ਰੋਜ਼ ਥਰੈਡ ਕਾਲਸ ਆਉਂਦੀਆਂ ਅਤੇ ਵਪਾਰੀ ਕਿੱਥੇ ਜਾਈਏ ਫਿਰ? ਜੇ ਸਾਡੇ ਨਾਲ ਇਹ ਕੁਛ ਹੋਏਗਾ, ਕੱਲ੍ਹ ਗੋਲੀਆਂ ਚੱਲਣਗੀਆਂ ਜਾਂ ਕੁਛ ਵੀ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਵੀ ਅਸੀਂ ਕਿੱਥੇ ਜਾਈਏ? ਸਾਨੂੰ ਕੋਈ
ਕਿੰਨੇ ਕੁ ਵਜੇ ਗੋਲੀ ਚੱਲੀ ਪਤਾ ਤੁਹਾਨੂੰ?
ਮੈਨੂੰ ਜੀ ਤਕਰੀਬਨ ਕੋਈ 8:30 ਤੋਂ 8:45 ਦੇ ਵਿੱਚ ਵਿੱਚ ਫੋਨ ਆਇਆ। ਮੈਨੂੰ ਐਗਜ਼ੈਕਟ ਟਾਈਮ ਨਹੀਂ ਪਤਾ ਕਿੰਨੇ ਵਜੇ ਚੱਲੀ ਗੋਲੀ।
ਤੁਹਾਨੂੰ ਕਿਹਨੇ ਦੱਸਿਆ?
ਮੇਰੇ ਤੇ ਨੀਅਰ ਬਾਏ ਜਿਹੜੇ ਗੁਆਂਢੀ ਨੇ, ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਤੁਹਾਡੇ ਗੈਰੇਜ ਦੇ ਬਾਹਰ ਗੋਲੀਆਂ ਚੱਲੀਆਂ।
ਜੰਡਿਆਲੇ ਚ ਅੱਗੇ ਵੀ ਕਿਸੇ ਨੂੰ ਧਮਕੀ ਆਈ ਹੈ?
ਹਾਂਜੀ, ਉਹਨਾਂ ਨੇ ਰਿਕਾਰਡਿੰਗ 'ਚ ਕਿਹਾ ਕਿ ਆਪਣੇ ਗੁਆਂਢੀ ਬੱਤਰੇ ਨੂੰ ਪੁੱਛ ਲਈ, ਬੱਤਰੇ ਸਾਹਿਬ ਦਾ ਨਾਮ ਲਿਆ ਅਤੇ ਹੋਰ ਵੀ ਜੰਡਿਆਲੇ 'ਚ ਟ੍ਰੇਡਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਧਮਕੀਆਂ ਆਈਆਂ। ਥਰੈਡ ਕਾਲਸ ਆਉਂਦੀਆਂ ਰਹਿੰਦੀਆਂ ਤਕਰੀਬਨ। ਮੈਂ ਪ੍ਰਸ਼ਾਸਨ ਨੂੰ ਇਹੀ ਡਿਮਾਂਡ ਕਰੂੰਗਾ, ਕਹੂੰਗਾ, ਬੇਨਤੀ ਕਰੂੰਗਾ ਕਿ ਜੋ ਵੀ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹਦੇ ਕਰਕੇ ਕਿ ਅਸੀਂ ਵਪਾਰੀ ਥੋੜ੍ਹੇ ਸੇਫ ਰਹੀਏ।
ਕੋਈ ਪੈਸੇ ਦੀ ਮੰਗ ਕੀਤੀ?
ਨਹੀਂ ਜੀ, ਮੈਂ ਕਾਲ ਚੱਕੀ ਨਹੀਂ ਜੀ, ਮੈਨੂੰ ਪਤਾ ਨਹੀਂ ਹਾਲੇ।
ਕਾਲਸ ਆ ਰਹੀਆਂ ਸੀ ਹਰਪ੍ਰੀਤ ਜੈਨ ਨੂੰ 3-4 ਦਿਨ ਤੋਂ, ਇਹ ਫੋਨ ਨਹੀਂ ਸੀ ਉਠਾ ਰਿਹਾ ਉਹਨਾਂ ਦਾ। ਫਿਰ ਉਹਨਾਂ ਨੇ ਇਹਨੂੰ ਮੈਸੇਜ ਮੁਸੇਜ ਪਾਇਆ ਵਾ ਵੀ ਅਸੀਂ ਕੋਈ ਡਿਮਾਂਡ ਕੀਤੀ ਹੋਊਗੀ, ਕੋਈ ਗੱਲਬਾਤ ਕੀਤੀ ਹੋਊਗੀ। ਉਸ ਤੋਂ ਬਾਅਦ ਅੱਜ ਫਿਰ ਇਹਨਾਂ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਉਠਾਇਆ ਉਹਨਾਂ ਦਾ। ਉਸ ਤੋਂ ਬਾਅਦ ਆ ਦਿਨ ਦੇ ਟਾਈਮ ਮੈਂ 8:30 8:45 ਵਜੇ ਸ਼ਟਰ ਦੇ ਬਾਹਰ 3-4 ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ। ਇਹ ਕੰਡੀਸ਼ਨ ਬਣੀ ਵੀ ਇਸ ਟਾਈਮ ਆਪਣੀ ਮਾਰਕੀਟ ਦੀ। ਕੁਝ ਦਿਨ ਪਹਿਲਾਂ ਇੱਥੇ ਗੋਲੀਆਂ ਚੱਲੀਆਂ, ਇੱਕ ਬੰਦਾ ਮਾਰ ਗਿਆ ਸੀਗਾ, ਗੋਲੀ ਇੱਥੇ ਚੱਲ ਗਈ ਹੈ ਜੀ।
ਕਿੰਨੇ ਬੰਦੇ ਸੀ?
ਉਹ ਸ਼ਟਰ ਦੇ ਵਿੱਚ ਗੋਲੀਆਂ ਵੱਜੀਆਂ। ਜੇ ਇਨ ਕੇਸ ਕੋਈ ਬੰਦਾ ਹੁੰਦਾ ਜਾਂ ਕੋਈ ਅੰਦਰ ਹੁੰਦਾ ਤੇ ਪ੍ਰੋਬਲਮ ਆ ਸਕਦੀ ਸੀ ਨਾ ਸਾਨੂੰ ਜੀ।
ਅੱਜ ਜਿਹੜੇ ਗੋਲੀ ਚਲਾਈ, ਕਿੰਨੇ ਬੰਦੇ ਸੀ ਭਲਾ?
ਮੈਨੂੰ ਪਤਾ ਨਹੀਂ, ਮੈਂ 3-4 ਬੰਦੇ ਕਿ 2 ਬੰਦੇ ਜੀ, ਫੋਨ ਹੀ ਆਇਆ ਕਿਸੇ ਦਾ ਜੀ, ਗੋਲੀਆਂ ਚਲਾ ਗਏ ਆ ਜੀ। ਉਹ CCTV ਕੈਮਰੇ 'ਚ ਆ ਜਾਏਗਾ ਜੀ ਕਿੰਨੇ ਬੰਦੇ ਆ ਜੀ।
ਜਿਹੜੀ ਧਮਕੀ ਦੀਆਂ ਕਾਲਾਂ ਆ ਰਹੀਆਂ, ਉਹਦੇ ਸੰਬੰਧੀ ਪੁਲਿਸ ਨੂੰ ਸੂਚਨਾ ਕੀਤੀ ਨਹੀਂ?
ਨਹੀਂ ਜੀ, ਫੋਨ ਉਠਾਇਆ ਹੀ ਨਹੀਂ ਜੀ ਉਹਨਾਂ ਦਾ। 2 ਦਿਨ ਤੋਂ ਫੋਨ ਆ ਰਿਹਾ ਸੀਗਾ, ਉਹ 2-3 ਦਿਨ ਤੋਂ ਹੀ ਫੋਨ ਆ ਰਿਹਾ ਸੀਗਾ ਉਹਨਾਂ ਦਾ। ਅਸੀਂ ਫੋਨ ਨਹੀਂ ਉਠਾਇਆ। WhatsApp ਕਾਲ ਆ ਰਹੀ ਸੀ ਉਹਨਾਂ ਦੀ। ਉਹਦੀ ਬਾਅਦ ਚੋਂ ਰਿਕਾਰਡਿੰਗ ਅੱਜ ਆਈ ਹੈ।
ਅੱਛਾ, ਕੀ ਹੈ?
ਰਿਕਾਰਡਿੰਗ ਤੇ ਵੀ ਫੋਨ ਚੁੱਕੋ ਤੁਸੀਂ ਆਪਣਾ ਜੀ, ਤੇ ਫੋਨ ਅਸੀਂ ਫੇਰ ਨਹੀਂ ਉਠਾਇਆ ਉਹਨਾਂ ਦਾ, ਫੇਰ ਫੋਨ ਕੱਟਤਾ ਜੀ। ਇਹ ਚੀਜ਼ ਹੈ ਜੀ।
ਅੱਜ ਰਿਕਾਰਡਿੰਗ ਹੋਣ ਤੋਂ ਬਾਅਦ ਵੀ ਨਹੀਂ ਪੁਲਿਸ ਨੇ ਸੂਚਿਤ ਕੀਤਾ?
ਨਹੀਂ ਜੀ।
ਕੀ ਕਾਰਨ ਕੀ ਰਿਹਾ?
ਹਾਂਜੀ।
ਕਿ ਨਾ ਪੁਲਿਸ ਨੂੰ ਡਰ ਦਾ ਸਹਿਮ?
ਥ੍ਰੈਟਸ ਕਾਲ ਆ ਜੀ, ਅੱਜ ਕੱਲ੍ਹ ਡੇਲੀ WhatsApp ਕਾਲ ਆ ਰਹੇ। WhatsApp ਕਾਲ ਤੇ ਅਸੀਂ ਵੀ ਅੱਜ ਕੱਲ੍ਹ ਲੋਕੀ ਬਹੁਤ ਘੱਟ ਚੁੱਕਦੇ ਆ ਜੀ।
ਰੱਖਿਆ ਜੀ, ਪੁਲਿਸ ਨੂੰ ਦੱਸਣ ਦਾ ਫਰਜ਼ ਹੈ, ਭਾਵੇਂ ਆਪਾਂ ਨੂੰ ਗਲਤ ਵੀ ਆਈ ਜਾਂ ਸੱਚਾ ਝੂਠਾ ਜੋ ਵੀ ਹੈ ਨਾ, ਪੁਲਿਸ ਨੂੰ ਇਨਫੋਰਮ ਕਰਨਾ ਆਪਣਾ ਜ਼ਰੂਰੀ ਹੁੰਦਾ।
ਠੀਕ ਗੱਲ ਹੈ ਜੀ।
ਇੱਥੇ ਨਾ ਅਰਪਿਤ ਜੈਨ ਸਨ ਆਫ ਸੁਰੇਸ਼ ਜੈਨ, ਇੱਥੋਂ ਦੇ ਆਪਣੇ ਸਾਬਣ ਵਾਲੀ ਗਲੀ ਜੰਡਿਆਲਾ ਦੇ ਨੇ, ਜੋ ਚੌੜਾ ਬਾਜ਼ਾਰ 'ਚ ਇਹਨਾਂ ਜਿਊਲਰੀ ਦੀ ਦੁਕਾਨ ਹੈ। ਇੱਥੇ ਇਹਨਾਂ ਸੱਟਿਆ ਆਪਣੇ ਦੂਜੀ ਗੈਰੇਜ ਬਣਾਈ ਇਹਨਾਂ ਨੇ ਆਪਣੀ ਦੁਕਾਨ ਵਿੱਚ, ਕਾਰ ਕੂਰ ਲਾਉਂਦੇ ਨੇ। ਉੱਥੇ ਨਾ ਦੋ ਆਏ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਤੇ ਫਾਇਰ ਕਰਕੇ ਤੇ ਇੱਧਰ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਇਹ ਪਤਾ ਕੀਤਾ ਉਹਨਾਂ ਨੇ ਮੈਨੂੰ ਪਹਿਲਾਂ ਵੀ ਵੈਸੇ WhatsApp ਤੇ ਧਮਕੀਆਂ ਆਉਂਦੀਆਂ ਸੀ, ਪਰ ਇਹਨੇ ਇਤਲਾਹ ਨੀ ਕੋਈ ਦਿੱਤੀ ਸਾਨੂੰ ਪਹਿਲਾਂ।
ਤੇ ਕਿੰਨੇ ਜਣੇ ਸੀ? ਦੋ ਜਣੇ ਸੀ, ਮੂੰਹ ਬੰਦ ਕੀਤੇ ਸੀ ਕਿ ਕਿਸ ਤਰ੍ਹਾਂ ਸੀ?
ਦੋ ਨੌਜਵਾਨ ਸੀ ਤੇ ਪਤਾ ਮੂੰਹ ਬੱਧੇ ਸੀ ਉਹਨਾਂ, ਵਲੇਟੇ ਸੀ ਮੂੰਹ ਤੇ ਪਤਾ ਨੀ ਮੋਨੇ ਕੇ ਸਰਦਾਰ ਆ।
ਮੁੰਨੇ
ਮੁੰਡੇ ਜਿਹੜੇ ਵੇਖਿਆ ਉਹਨੇ ਦੂਰੋਂ ਵੇਖਿਆ ਨਾ, ਲਾਗੋਂ ਕੋਈ ਅਜੇ ਆਪਣਾ ਕਿ ਲਾਗੇ ਲਾਗੇ ਕੋਈ ਨਹੀਂ ਹੈਗਾ ਉਦੋਂ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਇਆ?
ਆਇਆ ਨਾ ਹੁਣ ਇਸ ਵੇਲੇ ਦੁਕਾਨਾਂ ਬੰਦ ਨੇ, ਸਵੇਰੇ ਚੈੱਕ ਕਰਦੇ ਆ ਦੁਕਾਨਾਂ ਦਾ ਖੁਲਾ ਕੇ ਨਾ। ਇਸ ਵੇਲੇ ਕੋਈ ਦੁਕਾਨ ਸਾਰੇ ਬੰਦ ਨੇ ਦੁਕਾਨਾਂ, ਵੇਖ ਕੇ ਸਵੇਰੇ ਦੱਸਦੇ ਸਾਰਾ ਕੁਛ।
ਜਿਹੜੀਆਂ ਧਮਕੀਆਂ ਆਈਆਂ, ਉਹ ਕੀ ਕਹਿ ਰਹੇ ਸੀ?
ਉਹ ਕਹਿੰਦਾ ਵੀ ਤੂੰ ਆਪਣਾ ਤੂੰ ਮੇਰਾ ਫੋਨ ਨਹੀਂ ਚੁੱਕਦਾ, ਉਹਨੂੰ ਦੱਸਾਂਗੇ ਵੀ ਕਿੱਦਾਂ ਚੁੱਕਣਾ ਫੋਨ। ਹਾਂ।
ਕਿਸੇ ਗੈਂਗਸਟਰ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਜਾਂ?
ਕੁਛ ਸੱਤੇ ਕਿਸੇ ਦਾ ਨਾਂ ਲੈਂਦਾ ਸੀ, ਸੱਤਾ ਸੁਨਹਿਰੇ ਨਸਹਿਰੇ ਦਾ ਕੋਈ, ਉਹਦੀ ਆਵਾਜ਼ ਆਉਂਦੀ ਹੈ ਜੀ। ਉਹ ਕਹਿੰਦਾ ਮੈਂ ਸੱਤਾ ਨਸਹਿਰੀ ਬੋਲਦਾ।
ਹੁਣ ਤੱਕ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਤੁਹਾਡੇ?
ਇਹ ਤੇ ਉਹ ਕੋਈ ਲੱਗਦਾ ਕੋਈ ਪ੍ਰਤੀ ਪੱਤੀ ਦਾ ਕੋਈ ਮੰਗਦੇ ਮੁੰਗਦੇ ਹੋਣਗੇ, ਇਹਨਾਂ ਦਾ ਉਹੀ ਕੰਮ ਹੋਣਾ ਜਾਂ ਵੀ ਧਮਕਾ ਕੇ ਪੈਸਾ ਮੰਗੀ ਕੋਈ ਇਹਨਾਂ ਕੋਲ।
ਜੰਡਿਆਲਾ ਗੁਰੂ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਬੜੀਆਂ ਫੋਨ ਵਗੈਰਾ ਆਉਂਦੇ ਹੋ?
ਹਾਂਜੀ, ਉਹ ਤਾਂ ਹੈਗਾ ਜੀ।